2 ਕਿਲੋ ਅਫੀਮ ਰਿਕਵਰ ਕੀਤੀ ਹੈ, ਜਿਹਦੇ ਵਿੱਚ ਦੋ ਦੋਸ਼ੀ, ਜਿਨ੍ਹਾਂ ਚੋਂ ਇੱਕ ਬੰਦਾ ਹੈ, ਇੱਕ ਫੀਮੇਲ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਜੀ ਅੱਜ ਸਾਡੇ ਸੈਂਟਰਲ ਸਬ ਡਿਵੀਜ਼ਨ ਦੀ police ਨੇ 2 ਕਿਲੋ ਅਫੀਮ ਰਿਕਵਰ ਕੀਤੀ ਹੈ, ਜਿਹਦੇ ਵਿੱਚ ਦੋ ਦੋਸ਼ੀ, ਜਿਨ੍ਹਾਂ ਚੋਂ ਇੱਕ ਬੰਦਾ ਹੈ, ਇੱਕ ਫੀਮੇਲ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇਹ ਜਿਹੜੇ ਹੈਗੇ ਆ ਝਾਰਖੰਡ ਦੇ ਰਹਿਣ ਵਾਲੇ ਆ ਔਰ ਇਹ ਝਾਰਖੰਡ ਤੋਂ ਹੀ ਆ ਰਹੇ ਸੀਗੇ ਔਰ ਦੁਰਗਿਆਣਾ ਐਕਸਪ੍ਰੈਸ ਦੇ ਵਿੱਚ ਟ੍ਰੇਨ 'ਚ ਆਏ ਸੀਗੇ ਰੇਲਵੇ ਸਟੇਸ਼ਨ ਤੋਂ, ਤੇ ਕਾਜ਼ੀ ਮੰਡੀ ਦੇ ਲਾਗੋਂ ਅਸੀਂ ਇਹਨਾਂ ਨੂੰ, ਸਾਡਾ ਨਾਕਾ ਲੱਗਾ ਹੋਇਆ ਸੀ, ਉੱਥੇ ਇਹਨਾਂ ਨੂੰ ਸ਼ੱਕ ਦੀ ਬਿਨਾ ਤੇ ਰੋਕ ਕੇ ਪਕੜਿਆ ਗਿਆ ਤੇ ਜਦੋਂ ਸਰਚ ਦੌਰਾਨ ਸਾਨੂੰ ਇਹ ਰਿਕਵਰੀ। ਕਿਸ ਤਰੀਕੇ ਨਾਲ ਚੈਕਿੰਗ ਕੀਤੀ ਗਈ ਸੀ, how they cross that, ਉਹ ਵੀ ਹੁਣ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਆਉਣਗੀਆਂ ਜੀ ਕਿ ਕਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਅੱਗੇ ਦੇਣੀਆਂ ਸੀ, ਉਹ ਸਾਰੀ ਅੱਗੇ ਤਫਤੀਸ਼ ਦੇ ਵਿੱਚ ਆਏ। ਇਹ ਹੁਣ ਤਫਤੀਸ਼ ਦੇ ਵਿੱਚ ਹੀ ਕਲੀਅਰ ਹੋ ਜਾਏਗਾ ਕਿਸ ਕਿਸ ਨਾਲ ਇਹਨਾਂ ਦੀ ਅਟੈਚਮੈਂਟ ਹੈਗੀ। ਇਹਨਾਂ ਦੇ ਮੋਬਾਈਲਸ ਅਸੀਂ ਕਬਜ਼ੇ 'ਚ ਲਏ ਨੇ, ਉਹਨਾਂ 'ਚੋਂ ਹੁਣ ਫਰਦਰ ਜਿਹੜੇ ਲਿੰਕੇਜਸ ਨੇ ਉਹ ਫਾਰਵਰਡ ਐਂਡ ਬੈਕਵਰਡ ਦੋਨੋਂ ਹੀ ਵਰਕਆਊਟ ਕਰਾਂਗੇ। ਇਹ ਆਰੋਪੀ ਦਾ ਇੱਕ ਜਿਹੜਾ ਬੰਦਾ ਜੀ, ਉਹਨਾਂ ਦਾ ਨਾਮ ਬਲਵੰਤ ਕੁਮਾਰ ਹੈ ਤੇ ਲੇਡੀ ਦਾ ਨਾਮ ਬਿਮਲਾ ਦੇਵੀ, ਦੋਨੋਂ ਪ੍ਰਵਾਸੀ ਹੈ ਜੀ, ਝਾਰਖੰਡ ਦੇ ਰਹਿਣ ਵਾਲੇ। 2 ਕਿਲੋ ਅਫੀਮ ਰਿਕਵਰ ਕੀਤੀ ਹੈ, ਜਿਹਦੇ ਵਿੱਚ ਦੋ ਦੋਸ਼ੀ, ਜਿਨ੍ਹਾਂ ਚੋਂ ਇੱਕ ਬੰਦਾ ਹੈ, ਇੱਕ ਫੀਮੇਲ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਜੀ ਅੱਜ ਸਾਡੇ ਸੈਂਟਰਲ ਸਬ ਡਿਵੀਜ਼ਨ ਦੀ police ਨੇ 2 ਕਿਲੋ ਅਫੀਮ ਰਿਕਵਰ ਕੀਤੀ ਹੈ, ਜਿਹਦੇ ਵਿੱਚ ਦੋ ਦੋਸ਼ੀ, ਜਿਨ੍ਹਾਂ ਚੋਂ ਇੱਕ ਬੰਦਾ ਹੈ, ਇੱਕ ਫੀਮੇਲ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇਹ ਜਿਹੜੇ ਹੈਗੇ ਆ ਝਾਰਖੰਡ ਦੇ ਰਹਿਣ ਵਾਲੇ ਆ ਔਰ ਇਹ ਝਾਰਖੰਡ ਤੋਂ ਹੀ ਆ ਰਹੇ ਸੀਗੇ ਔਰ ਦੁਰਗਿਆਣਾ ਐਕਸਪ੍ਰੈਸ ਦੇ ਵਿੱਚ ਟ੍ਰੇਨ 'ਚ ਆਏ ਸੀਗੇ ਰੇਲਵੇ ਸਟੇਸ਼ਨ ਤੋਂ, ਤੇ ਕਾਜ਼ੀ ਮੰਡੀ ਦੇ ਲਾਗੋਂ ਅਸੀਂ ਇਹਨਾਂ ਨੂੰ, ਸਾਡਾ ਨਾਕਾ ਲੱਗਾ ਹੋਇਆ ਸੀ, ਉੱਥੇ ਇਹਨਾਂ ਨੂੰ ਸ਼ੱਕ ਦੀ ਬਿਨਾ ਤੇ ਰੋਕ ਕੇ ਪਕੜਿਆ ਗਿਆ ਤੇ ਜਦੋਂ ਸਰਚ ਦੌਰਾਨ ਸਾਨੂੰ ਇਹ ਰਿਕਵਰੀ। ਕਿਸ ਤਰੀਕੇ ਨਾਲ ਚੈਕਿੰਗ ਕੀਤੀ ਗਈ ਸੀ, how they cross that, ਉਹ ਵੀ ਹੁਣ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਆਉਣਗੀਆਂ ਜੀ ਕਿ ਕਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਅੱਗੇ ਦੇਣੀਆਂ ਸੀ, ਉਹ ਸਾਰੀ ਅੱਗੇ ਤਫਤੀਸ਼ ਦੇ ਵਿੱਚ ਆਏ। ਇਹ ਹੁਣ ਤਫਤੀਸ਼ ਦੇ ਵਿੱਚ ਹੀ ਕਲੀਅਰ ਹੋ ਜਾਏਗਾ ਕਿਸ ਕਿਸ ਨਾਲ ਇਹਨਾਂ ਦੀ ਅਟੈਚਮੈਂਟ ਹੈਗੀ। ਇਹਨਾਂ ਦੇ ਮੋਬਾਈਲਸ ਅਸੀਂ ਕਬਜ਼ੇ 'ਚ ਲਏ ਨੇ, ਉਹਨਾਂ 'ਚੋਂ ਹੁਣ ਫਰਦਰ ਜਿਹੜੇ ਲਿੰਕੇਜਸ ਨੇ ਉਹ ਫਾਰਵਰਡ ਐਂਡ ਬੈਕਵਰਡ ਦੋਨੋਂ ਹੀ ਵਰਕਆਊਟ ਕਰਾਂਗੇ। ਇਹ ਆਰੋਪੀ ਦਾ ਇੱਕ ਜਿਹੜਾ ਬੰਦਾ ਜੀ, ਉਹਨਾਂ ਦਾ ਨਾਮ ਬਲਵੰਤ ਕੁਮਾਰ ਹੈ ਤੇ ਲੇਡੀ ਦਾ ਨਾਮ ਬਿਮਲਾ ਦੇਵੀ, ਦੋਨੋਂ ਪ੍ਰਵਾਸੀ ਹੈ ਜੀ, ਝਾਰਖੰਡ ਦੇ ਰਹਿਣ ਵਾਲੇ। 2 ਕਿਲੋ ਅਫੀਮ ਰਿਕਵਰ ਕੀਤੀ ਹੈ, ਜਿਹਦੇ ਵਿੱਚ ਦੋ ਦੋਸ਼ੀ, ਜਿਨ੍ਹਾਂ ਚੋਂ ਇੱਕ ਬੰਦਾ ਹੈ, ਇੱਕ ਫੀਮੇਲ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਜੀ ਅੱਜ ਸਾਡੇ ਸੈਂਟਰਲ ਸਬ ਡਿਵੀਜ਼ਨ ਦੀ police ਨੇ 2 ਕਿਲੋ ਅਫੀਮ ਰਿਕਵਰ ਕੀਤੀ ਹੈ, ਜਿਹਦੇ ਵਿੱਚ ਦੋ ਦੋਸ਼ੀ, ਜਿਨ੍ਹਾਂ ਚੋਂ ਇੱਕ ਬੰਦਾ ਹੈ, ਇੱਕ ਫੀਮੇਲ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਔਰ ਇਹ ਜਿਹੜੇ ਹੈਗੇ ਆ ਝਾਰਖੰਡ ਦੇ ਰਹਿਣ ਵਾਲੇ ਆ ਔਰ ਇਹ ਝਾਰਖੰਡ ਤੋਂ ਹੀ ਆ ਰਹੇ ਸੀਗੇ ਔਰ ਦੁਰਗਿਆਣਾ ਐਕਸਪ੍ਰੈਸ ਦੇ ਵਿੱਚ ਟ੍ਰੇਨ 'ਚ ਆਏ ਸੀਗੇ ਰੇਲਵੇ ਸਟੇਸ਼ਨ ਤੋਂ, ਤੇ ਕਾਜ਼ੀ ਮੰਡੀ ਦੇ ਲਾਗੋਂ ਅਸੀਂ ਇਹਨਾਂ ਨੂੰ, ਸਾਡਾ ਨਾਕਾ ਲੱਗਾ ਹੋਇਆ ਸੀ, ਉੱਥੇ ਇਹਨਾਂ ਨੂੰ ਸ਼ੱਕ ਦੀ ਬਿਨਾ ਤੇ ਰੋਕ ਕੇ ਪਕੜਿਆ ਗਿਆ ਤੇ ਜਦੋਂ ਸਰਚ ਦੌਰਾਨ ਸਾਨੂੰ ਇਹ ਰਿਕਵਰੀ। ਕਿਸ ਤਰੀਕੇ ਨਾਲ ਚੈਕਿੰਗ ਕੀਤੀ ਗਈ ਸੀ, how they cross that, ਉਹ ਵੀ ਹੁਣ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਆਉਣਗੀਆਂ ਜੀ ਕਿ ਕਿੱਥੋਂ ਲੈ ਕੇ ਆਏ ਨੇ ਤੇ ਕਿੱਥੇ ਅੱਗੇ ਦੇਣੀਆਂ ਸੀ, ਉਹ ਸਾਰੀ ਅੱਗੇ ਤਫਤੀਸ਼ ਦੇ ਵਿੱਚ ਆਏ। ਇਹ ਹੁਣ ਤਫਤੀਸ਼ ਦੇ ਵਿੱਚ ਹੀ ਕਲੀਅਰ ਹੋ ਜਾਏਗਾ ਕਿਸ ਕਿਸ ਨਾਲ ਇਹਨਾਂ ਦੀ ਅਟੈਚਮੈਂਟ ਹੈਗੀ। ਇਹਨਾਂ ਦੇ ਮੋਬਾਈਲਸ ਅਸੀਂ ਕਬਜ਼ੇ 'ਚ ਲਏ ਨੇ, ਉਹਨਾਂ 'ਚੋਂ ਹੁਣ ਫਰਦਰ ਜਿਹੜੇ ਲਿੰਕੇਜਸ ਨੇ ਉਹ ਫਾਰਵਰਡ ਐਂਡ ਬੈਕਵਰਡ ਦੋਨੋਂ ਹੀ ਵਰਕਆਊਟ ਕਰਾਂਗੇ। ਇਹ ਆਰੋਪੀ ਦਾ ਇੱਕ ਜਿਹੜਾ ਬੰਦਾ ਜੀ, ਉਹਨਾਂ ਦਾ ਨਾਮ ਬਲਵੰਤ ਕੁਮਾਰ ਹੈ ਤੇ ਲੇਡੀ ਦਾ ਨਾਮ ਬਿਮਲਾ ਦੇਵੀ, ਦੋਨੋਂ ਪ੍ਰਵਾਸੀ ਹੈ ਜੀ, ਝਾਰਖੰਡ ਦੇ ਰਹਿਣ ਵਾਲੇ।